ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਸਰੀਰ ਦੀਆਂ ਜਿਹੜੀਆਂ ਇੰਦਰੀਆਂ ਨੇ ਇਹਦੇ ਬਾਰੇ ਵਿਚਾਰ ਕਰਨੀ ਆ। ਸਰੀਰ ਦੀਆਂ ਇੰਦਰੀਆਂ ਬਾਰੇ। ਇਸ ਧਰਤੀ ਤੇ ਚੁਰਾਸੀ ਲੱਖ ਜੂਨਾਂ ਹਨ, ਚੁਰਾਸੀ ਲੱਖ ਜੂਨਾਂ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਮਨੁੱਖ ਹੈ। ਸਭ ਤੋਂ ਸ੍ਰੇਸ਼ਟ ਜਿਹੜੀ ਜੂਨ ਆ ਉਹ ਕਿਹੜੀ ਹੈ? ਉਹ ਮਨੁੱਖ ਹੈ। ਕਿਉਂਕਿ ਕਿਉਂ ਹੈ? ਕਿਉਂਕਿ ਇਹਦੇ ਅੰਦਰ ਵਿਵੇਕ ਬੁੱਧੀ ਹੈ। ਵਿਵੇਕ ਬੁੱਧੀ ਕੀ ਹੁੰਦੀ ਹੈ? ਚੰਗਾ ਮਾੜਾ ਸਮਝਣ ਵਾਲੀ ਬੁੱਧੀ ਹੁੰਦੀ ਹੈ। ਵਿਵੇਕ ਬੁੱਧੀ ਕਰਕੇ ਮਨੁੱਖ ਜੀਵ ਇਸਤਰੀ ਅਧਿਆਤਮਿਕ ਕਰਮ ਕਰਕੇ, ਅਧਿਆਤਮਿਕ ਮਾਰਗ ਉੱਤੇ ਚੱਲ ਕੇ, ਅਧਿਆਤਮਿਕ ਤਰੱਕੀ ਕਰਕੇ ਪ੍ਰਭੂ ਦੇ ਵਿੱਚ ਲੀਨ ਹੋ ਸਕਦਾ ਹੈ। ਗੁਰਬਾਣੀ ਦੇ ਵਿੱਚ ਸਪਸ਼ਟ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਨੁੱਖਾ ਸਰੀਰ ਹੈ ਜਿਹੜਾ, ਇਹਦੇ ਪੰਜ ਕਰਮ ਇੰਦਰੀਆਂ ਨੇ। ਪੰਜ ਕਿਹੜੇ ਕਿਹੜੇ ਨੇ ਸਾਧ ਸੰਗਤ? ਹੱਥ, ਪੈਰ, ਮੂੰਹ, ਲਿੰਗ ਅਤੇ ਗੁੱਦਾ। ਇਹ ਪੰਜ ਜਿਹੜੀਆਂ ਨੇ ਕਰਮ ਇੰਦਰੀਆਂ ਨੇ। ਔਰ ਪੰਜ ਜਿਹੜੀਆਂ ਨੇ ਉਹ ਗਿਆਨ ਇੰਦਰੀਆਂ ਹਨ। ਉਹ ਕਿਹੜੀਆਂ ਨੇ? ਅੱਖਾਂ, ਜੀਭ, ਨੱਕ, ਕੰਨ ਅਤੇ ਚਮੜੀ। ਇਹ ਸਾਰੀਆਂ ਕੀ ਹੈ? ਗਿਆਨ ਇੰਦਰੀਆਂ ਹੁੰਦੀਆਂ। ਗਿਆਨ ਇੰਦਰੀਆਂ ਜਿਹੜੀਆਂ ਪੰਜ ਵਿਸ਼ਿਆਂ ਦਾ ਅਨੁਭਵ ਕਰਾਉਂਦੀਆਂ ਸਾਨੂੰ, ਪੰਜ ਵਿਸ਼ਿਆਂ ਦਾ ਅਨੁਭਵ ਕਰਾਉਂਦੀਆਂ। ਕਿਹੜੇ ਕਿਹੜੇ? ਰੂਪ, ਰੂਪ ਦਾ ਕਰਦੇ, ਰੂਪ ਕਿੱਥੋਂ ਪਤਾ ਲੱਗਦਾ? ਅੱਖਾਂ ਤੋਂ। ਰਸ ਕਿੱਥੋਂ ਲੱਗਦਾ? ਜੀਭ ਤੋਂ। ਨੱਕ, ਗੰਧ, ਗੰਧ ਕੀ ਹੁੰਦੀ ਹੈ? ਸਮੈਲ, ਮਤਲਬ ਉਹ ਨੱਕ ਤੋਂ ਪਤਾ ਲੱਗਦਾ। ਤੇ ਸ਼ਬਦ, ਸ਼ਬਦ ਜਿਹੜੇ ਅਸੀਂ ਬੋਲਦੇ ਹਾਂ, ਕਿਸੇ ਦੀ ਨਿੰਦਿਆ, ਚੁਗਲੀ, ਕੋਈ ਹੋਰ ਮਾੜੇ ਸ਼ਬਦ, ਚੰਗੇ ਸ਼ਬਦ ਜੋ ਵੀ ਬੋਲਦੇ ਹਾਂ, ਉਹ ਕੰਨਾਂ ਦੇ ਨਾਲ ਸਪਸ਼ਟ ਹੁੰਦੇ ਆ। ਅਤੇ ਚਮੜੀ ਜਿਹੜੀ ਆ ਉਹਦੇ ਨਾਲ ਸਪਰਸ਼ ਕਰਕੇ, ਉਹਦਾ ਸਪਰਸ਼ ਦੇ ਨਾਲ ਪਤਾ ਲੱਗਦਾ। ਜੇ ਚਮੜੀ ਦੇ ਨਾਲ ਕੋਈ ਸਪਰਸ਼ ਹੋ ਜਾਏ ਨਾ ਚੀਜ਼ ਜਾਂ ਚਮੜੀ, ਤਾਂ ਉਸੇ ਵੇਲੇ ਅਨੁਭਵ ਹੋ ਜਾਂਦਾ। ਸੋ ਇਹ ਜਿਹੜੀਆਂ ਪੰਜ ਵਿਸ਼ਿਆਂ ਦਾ ਅਨੁਭਵ ਕਰਾਉਂਦੀਆਂ ਨੇ। ਇਹ ਇਹਨਾਂ ਗਿਆਨ ਇੰਦਰੀਆਂ ਅਤੇ ਕਰਮ ਇੰਦਰੀਆਂ ਦੇ ਰਾਹੀਂ ਅਧਿਆਤਮਿਕ ਮਾਰਗ ਤੇ ਚੱਲ ਕੇ ਪ੍ਰਭੂ ਮਿਲਾਪ ਦਾ ਉਕਤ ਮਨੋਰਥ ਪੂਰਾ ਹੋ ਜਾਂਦਾ। ਕਿਹੜਾ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪ੍ਰਭੂ ਨੂੰ ਮਿਲਣ ਦੀ ਇਹ ਤੇਰੀ ਬਾਰੀ ਹੈ। ਕਿਉਂ ਕਿ ਮਨੁੱਖ ਜਿਹੜੀ ਹੈ, ਮਨੁੱਖ ਸ੍ਰੇਸ਼ਟ ਹੈ ਸਭ ਤੋਂ। ਬਾਕੀ ਜੂਨਾਂ ਦੇ ਵਿੱਚ ਇਹ ਚੀਜ਼ ਗੋਬਿੰਦ ਨੂੰ ਮਿਲਿਆ ਨਹੀਂ ਜਾ ਸਕਦਾ, ਪਰਮਾਤਮਾ ਨੂੰ ਮਿਲਿਆ ਨਹੀਂ ਜਾ ਸਕਦਾ। ਸਿਰਫ ਤੇ ਸਿਰਫ ਸਿਰਫ ਤੇ ਸਿਰਫ ਇਸ ਮਨੁੱਖ ਦੇਹੀ ਦੇ ਰਾਹੀਂ, ਮਨੁੱਖਾ ਸਰੀਰ ਦੇ ਰਾਹੀਂ ਉਸ ਗੋਬਿੰਦ ਨੂੰ, ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਿਆ ਜਾ ਸਕਦਾ। ਸਾਧ ਸੰਗਤ, ਸਰੀਰ ਦੀਆਂ ਜਿਹੜੀਆਂ ਇੰਦਰੀਆਂ ਨੇ, ਪੰਜ ਜਿਹੜੇ ਕਰਮ ਇੰਦਰੀ ਨੇ ਤੇ ਪੰਜ ਗਿਆਨ ਇੰਦਰੀ ਆ, ਇਹਨਾਂ ਪੰਜਾਂ ਪੰਜਾਂ ਦਾ ਅੱਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜਾ ਹੈ ਉਹ ਵਿਚਾਰ ਕਰਾਂਗੇ। ਸੋ ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।